ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਨੇੜੇ ਭਾਗੀਕੇ ਵੀ ਰਹਿ ਜਾਂਦਾ, ਦੂਜੇ ਪਾਸੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਜਦੋਂ ਮੋਗੇ ਤੋਂ ਬਰਨਾਲੇ ਵੱਲ ਨੂੰ ਜਾਂਦੇ ਆ, ਤੇ ਹਾਈਵੇ ਦੇ ਉੱਤੇ ਨਾਲ ਦਾ ਪਿੰਡ ਇਹਦੇ ਬਲਾਸਪੁਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦੇ ਤੇ ਇਹਨਾਂ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਨੇ ਹੀ ਸੂਈਆਂ ਸਵਾਈਆਂ। ਇਹ ਮੱਝ ਤਾਂ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਬਾਈ ਹੋਰੀ ਦੱਸਦੇ ਆ, ਬਾਕੀ ਕਿੰਨਾ ਦੁੱਧ ਤਿਆਰ ਆ ਉਹ ਤੁਹਾਨੂੰ ਪਤਾ ਲੱਗ ਜੂਗਾ ਵੀਡੀਓ ਦੇ ਵਿੱਚ। ਜਿਹਨੇ ਖਰੀਦਣਾ ਪਸ਼ੂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਇਹ ਤੋਂ ਬਿਨਾਂ ਇੱਕ ਝੋਟੀ ਹੋਰ ਬਹੁਤ ਸੋਹਣੇ ਢਾਂਚੇ ਦੀ ਹੈ, ਕੁੰਡੇ ਸਿੰਗਾਂ ਦੀ ਹੈ, ਇਹ ਵੀ ਸੂਈ ਸਵਾਈ ਹੈ। ਸੋ ਬੇਨਤੀ ਹੈ ਵੀ ਜਿਹੜਾ ਮਰਜ਼ੀ ਪਸ਼ੂ ਖਰੀਦੋ ਜੇ, ਉਹਨੂੰ ਦੋ ਟਾਈਮ ਚੋਣਾ ਤੁਹਾਡਾ ਹੱਕ ਹੈ। ਬਾਕੀ ਵੀਡੀਓ ਦੇ ਵਿੱਚ ਜਿੱਦਾਂ ਦੇ ਪਸ਼ੂ ਲੱਗਦੇ ਆ ਉਹ ਕੋਸ਼ਿਸ਼ ਹੋਊਗੀ ਤੁਹਾਨੂੰ ਉਸੇ ਤਰ੍ਹਾਂ ਦੇ ਦਿਖਾਵਾਂ। ਆਓ ਸ਼ੁਰੂਆਤ ਕਰੀਏ ਦੋਸਤੋ ਇਸ ਝੋਟੀ ਤੋਂ। ਪਹਿਲਾਂ ਇਹ ਦਿਖਾ ਦਈਏ ਤੇ ਉਸ ਤੋਂ ਬਾਅਦ ਚ ਮੱਝ, ਔਰ ਲਾਸਟ ਦੇ ਉੱਤੇ ਪਸਮਾ ਕੇ ਇਹਨਾਂ ਮੱਝਾਂ ਦੀਆਂ ਧਾਰਾਂ ਤੁਹਾਨੂੰ ਦਿਖਾ ਦੂੰਗਾ। ਉਹ ਇੱਕ ਆਈਡੀਆ ਹੁੰਦਾ ਵੀ ਪਸ਼ੂਆਂ ਦੇ ਥਣ ਪਸਮਾ ਦਾ ਜੋਸ਼ ਕਿੱਦਾਂ ਦਾ। ਮਿਲਦੇ ਆ ਬਾਈ ਨੂੰ। ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਦੋ ਮੱਝਾਂ ਦਿਖਾ ਰਹੇ ਆ ਬਾਈ। ਪਹਿਲੇ ਨੰਬਰ ਤੇ ਮੱਝ ਤੇਰੇ ਹੱਥ ਹੀ ਖੜੀ ਹੈ।
ਹਾਂ ਬਾਈ ਜਗਜੀਤ, ਇਹਨੂੰ 4 ਕੁ ਦਿਨ ਹੋ ਗਏ ਸੂਈ ਨੂੰ ਬਾਈ, ਦੂਜਾ ਸੂਆ ਸੂਈ ਆ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ,
ਦੁੱਧ ਬਾਈ ਹੁਣ ਬੋਲਾ ਹੋਊਗਾ 11-12 ਕਿਲੋ ਜਗਜੀਤ, ਤਿਆਰ 12 ਹੀ ਹੋਊਗਾ ਖੁੱਲਾ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ 1.25 ਦੀ ਦੇ ਦਿਆਂਗੇ।
ਖੋਲ ਲੈ। ਸੋ 1,25,000 ਰੇਟ ਹੈ, ਇਹਦੇ ਨਾਲ ਬੱਚਾ ਕੱਟਾ ਹੈ। ਢਾਂਚੇ ਦੀ ਇਹ ਝੋਟੀ ਬਹੁਤ ਸੋਹਣੀ ਹੈ, ਉਹ ਤੁਹਾਡੇ ਸਾਹਮਣੇ ਤੁਹਾਨੂੰ ਦਿਸੂਗੀ ਵੀ। ਹਵਾਨਾ ਇਹ ਪੱਕੇ ਹਵਾਨੇ ਦੀ ਹੈ ਦੋਸਤੋ, ਜਦੋਂ ਤੁਰੂਗੀ ਉਦੋਂ ਤੁਹਾਨੂੰ ਹਵਾਨਾ ਦਿਸੂ। ਸਿੰਗ ਬਹੁਤ ਸੋਹਣਾ, ਸਟਰਕਚਰ ਸਾਰਾ ਹੀ ਚੰਗਾ ਹੈ। 1,25,000 ਦੀ ਬਾਈ ਕਹਿੰਦਾ ਵੀ ਇਹ ਝੋਟੀ ਦੇਵਾਂਗੇ। ਮਾਨਤਾਨ ਹੋ ਜਾਂਦਾ ਹੁੰਦਾ ਵਿੱਚੋਂ, ਰੇਟ ਫਿਕਸ ਨਹੀਂ ਹੁੰਦੇ। ਉਹ ਹਵਾਨੇ ਦਾ ਵਿਖਾਵਾ ਉਵੇਂ ਨਹੀਂ ਬਾਹਲਾ ਕਰਨਾ, ਪਰ ਦੁੱਧ ਵੱਲੋਂ ਬਾਈ ਹੋਰੀ ਦੱਸਦੇ ਆ ਵੀ ਚੰਗੀ ਹੈ ਝੋਟੀ, ਖਰੀ ਹੈ। ਬਲਵਿੰਦਰ ਅੱਗੇ ਇੱਕ ਗੇੜਾ ਹੋਰ ਕਢਾ ਦੀ ਬਾਈ, ਇੱਥੇ ਮੋੜ ਲਈ।
ਹਾਂ ਬਾਈ,
ਸੋ ਬਹੁਤ ਸੋਹਣੀ ਝੋਟੀ ਹੈ ਦੋਸਤੋ ਇਹ, ਆਪਣੇ ਥਾਂ ਤੇ ਇਹਦੀ ਬਿਊਟੀ ਵੀ ਚੰਗੀ ਹੈ। ਬਾਕੀ ਜਿਹਨੂੰ ਜੱਚਦੀ ਹੈ ਰੇਟ ਦੇ ਹਿਸਾਬ ਤੇ ਜਾਂ ਬਰੀਡ ਕੁਆਲਿਟੀ ਦੇ ਹਿਸਾਬ ਤੇ, ਤਾਂ ਵੀਰ ਸੰਪਰਕ ਕਰ ਸਕਦਾ। ਬਹਿਣੀ ਵਾਲੇ ਪਾਸੇ ਹਵਾਨੇ ਦੇ ਉੱਤੇ ਨਾੜਾਂ ਦਿਸਦੀਆਂ, ਪਸਮਾ ਕੇ ਤੁਹਾਨੂੰ ਨੇੜੇ ਤੋਂ ਇਹਦਾ ਥਣ ਵੀ ਦਿਖਾਊਂਗਾ, ਕਿਉਂਕਿ ਹੁਣ ਤੁਸੀਂ ਇਹਨੂੰ ਖਾਲੀ ਥਣਾਂ ਦੇ ਵਿੱਚ ਦੇਖ ਰਹੇ ਹੋ ਤੇ ਜਦੋਂ ਪਸਮੂਗੀ ਉਦੋਂ ਥਣ ਦਾ ਸਾਈਜ਼ ਕਿੱਦਾਂ ਦਾ ਹੁੰਦਾ ਉਹ ਵੀ ਵੀਡੀਓ 'ਚ ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਸੋ ਇਹ ਪਹਿਲੇ ਨੰਬਰ ਤੇ ਇੱਕ ਸੋਹਣੀ ਝੋਟੀ, ਤਾਜ਼ੀ ਸੂਈ ਵੀ ਹੈ, ਚੰਗੇ ਢਾਂਚੇ ਦੀ ਹੈ, ਸੋਹਣਾ ਸਟਰਕਚਰ ਹੈ। ਪੂਛ ਫੜੀ ਬਲਵਿੰਦਰ ਦੇ ਬਾਈ, ਪਿੰਡੇ ਤੇ ਹੱਥ ਮਾਰ ਕੇ ਮਾੜਾ। ਸੋ ਹੁਣ ਹਵਾਨਾ ਦੇਖੋ, ਇਦਾਂ ਦਾ ਰੁੱਖ ਦੱਸੋ ਹਵਾਨੇ ਦਾ।
ਬੱਚਾ ਲਾ ਕੇ ਬਹੁਤ ਸੋਹਣੀ ਬਣਦੀ ਹੈ ਬਾਈ, ਪੂਰੀ ਤਿਆਰ ਹੋ ਜਾਂਦੀ ਹੈ।
ਠੀਕ ਹੈ, ਬੱਚਾ ਲਾ ਕੇ ਤੁਹਾਨੂੰ ਦਿਖਾਵਾਂਗੇ ਵੀ। ਸੋ ਇਹ ਤੁਸੀਂ ਇਹਦਾ ਢਾਂਚਾ ਦੇਖ ਲਓ। ਮੈਂ ਤੁਹਾਨੂੰ ਇਹਦੇ ਹਵਾਨੇ ਦੇ ਉੱਤੇ ਨਾੜਾਂ ਦੀ ਗੱਲ ਕੀਤੀ ਸੀ, ਇਸ ਸਾਈਡ ਤੇ ਦੇਖਿਓ ਤੁਸੀਂ ਇਦਾਂ ਦੀਆਂ ਨਾੜਾਂ ਦੋਸਤੋ।
ਸੋ ਦੋਸਤੋ ਇਹ ਮੱਝ ਤੁਹਾਨੂੰ ਦਿਖਾਉਣੀ ਹੈ, ਇੱਕ ਮਿੰਟ ਬਲਵਿੰਦਰ। ਸੋ ਹੁਣ ਇੱਕ ਵਾਰ ਤੁਸੀਂ ਇਹਦੇ ਥਣ ਐਵੇਂ ਵੀ ਦੇਖ ਲਓ, ਤੇ ਵਿੱਚ ਪਸਮਾ ਕੇ ਤੁਹਾਨੂੰ ਹਵਾਨਾ ਦਿਖਾਉਣਾ। ਬੈਕ ਸਾਈਡ ਤੋਂ ਵੀ ਕਮਾਲ ਦਾ ਹਵਾਨਾ ਦੋਸਤੋ ਇਹਦਾ। ਹੁਣ ਤੁਸੀਂ ਇਹਦਾ ਹਵਾਨਾ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਦੋਨਾਂ ਸਾਈਡ ਤੋਂ ਇੱਕੋ ਜਿਹੇ ਥਣ ਤੇ ਸੋਹਣਾ ਹਵਾਨਾ। ਦੇਖੋ ਤੁਸੀਂ ਥਣ ਦਾ ਸਾਈਜ਼, ਥੋੜਾ ਸਿੰਗ ਖੁੱਲਾ ਹੈ, ਉਹ ਤੁਹਾਡੇ ਸਾਹਮਣੇ ਹੈ, ਕਲੀਅਰ ਦਿਸਦਾ, ਪਰ ਵੱਡੇ ਢਾਂਚੇ ਸਹੀ। ਸੋ ਵੈਸੇ ਸ਼ਰੀਫ ਹੈ ਦੋਸਤੋ, ਪਰ ਇੱਕ ਇਹਦੀ ਹੋਰ ਖਾਸੀਅਤ ਜਿਹੜੀ ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਵੀ ਇਹ ਬਾਈ ਹੋਰੀ ਦੱਸਦੇ ਆ ਵੀ ਚੁਆਈ ਇਹਦੀ ਮਿਲਕਿੰਗ ਮਸ਼ੀਨ ਨਾਲ ਵੀ ਹੁੰਦੀ ਰਹੀ ਹੈ। ਜੇ ਕਿਸੇ ਵੀਰ ਕੋਲ ਮਿਲਕਿੰਗ ਮਸ਼ੀਨ ਹੈ ਤਾਂ ਉਹ ਚੋ ਸਕਦਾ, ਵੀਡੀਓ ਬਾਈ ਲੱਭੂਗਾ। ਮਿਲ ਗਈ ਵੀਡੀਓ?
ਹਾਂ ਬਾਈ ਹੈਗੀ,
ਠੀਕ ਹੈ, ਦਿਖਾਈ ਦੇ ਪਹਿਲਾਂ। ਸੋ ਇਹਦੀ ਵੀਡੀਓ ਤੁਸੀਂ ਪਹਿਲਾਂ ਮਿਲਕਿੰਗ ਮਸ਼ੀਨ ਤੇ ਜ਼ਰੂਰ ਨੋਟ ਕਰ ਲਿਓ ਜੀ। ਚੁਆਈ ਵਾਲੀ ਮਸ਼ੀਨ ਨਾਲ ਇਹਦੀ ਚੁਆਈ ਹੋ ਰਹੀ ਹੈ।
ਔਨ ਕਰਨਾ ਵੀਡੀਓ।
ਸੋ ਇਸ ਮੱਝ ਦੀ ਚੁਆਈ ਮਿਲਕਿੰਗ ਮਸ਼ੀਨ ਨਾਲ ਹੁੰਦੀ ਹੈ।
ਪਿਛਲੇ ਸਾਲ ਦੀ ਆ ਬਾਈ ਇਹਦੀ ਵੀਡੀਓ ਇਹ ਤੋਕੜ ਦੀ।
ਠੀਕ ਹੈ, ਠੀਕ ਹੈ ਬਲਵਿੰਦਰ ਆ ਜਾ ਬਾਈ। ਸੋ ਇਹ ਦੱਸੋ ਮੱਝ ਤੁਹਾਨੂੰ ਦਿਖਾਉਣੀ ਹੈ। ਬਲਵਿੰਦਰ ਕਿੰਨਵਾਂ ਸੂਆ ਸੂਪੀ ਬਾਈ?
ਸੂਆ ਬਾਈ ਜਗਜੀਤ ਚੌਥਾ ਸੂਈ ਆ, ਇਹ ਆਪਣੇ ਪਿੰਡ ਦੀ ਹੋਈ ਮੈਂ ਆ।
ਠੀਕ ਹੈ,
ਮੰਨ ਕੇ ਚੱਲ ਪਿਆ ਨੂੰ ਸੂਈ ਨੂੰ ਬਾਈ ਅੱਜ 7-8 ਦਿਨ ਹੋ ਗਏ। ਹੁਣ ਜਿਹੜਾ ਦੁੱਧ ਆ 15 ਕਿਲੋ ਤੋਂ ਬਾਹਰ ਤਿਆਰ ਹੋਊਗਾ, 16 ਹੀ ਹੋਊਗਾ, 15 ਦੀ ਗਾਰੰਟੀ ਆ, ਚਾਹੇ ਕੋਈ ਦੋ ਟਾਈਮ ਚੋ ਕੇ ਲੈ ਸਕਦਾ।
ਠੀਕ ਹੈ। ਵੈਸੇ ਦੁੱਧ ਕਿੰਨਾ ਕਰ ਜਾਂਦੀ ਹੈ
ਦੁੱਧ ਬਾਈ ਜਿੱਦਣ ਮੰਨ ਕੇ ਚੱਲ ਪਾ 23-24 ਦਿਨ ਹੋ ਗਏ ਸੂਈ ਨੂੰ, ਪੂਰਾ 20 ਕਿਲੋ ਦੁੱਧ ਬਾਈ ਕੰਡੇ ਵਾਲਾ ਦਿੰਦੀ ਹੈ।
ਬੱਚਾ ਐਤਕੀ ਕੱਟਾ ਨਾਲ?
ਬੱਚਾ ਕੱਟਾ ਬਾਈ ਐਤਕੀ, ਮਸ਼ੀਨ ਲਾ ਦੇ ਚਾਹੇ ਦੋਨੀ ਪਾਸੇ ਬਹਿ ਕੇ ਚੋਲਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲ, ਪੂਰੀ ਗਾਰੰਟੀ ਤਸੱਲੀ ਵਾਲੀ ਮੈਂ।
ਠੀਕ ਹੈ, ਠੀਕ ਹੈ। ਕੀ ਡਿਮਾਂਡ ਇਹਦੀ ਕਰ ਦੋਗੇ?
ਡਿਮਾਂਡ ਬਾਈ 1.65 ਦੀ ਮੈਂ ਦੇ ਦਿਆਂਗੇ ਬਾਈ।
ਖੁੱਲ ਗਏ।
ਹਾਂ ਬਾਈ
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਇਹਦੀ ਚੁਆਈ। ਪਿਛਲੇ ਸੂਏ 'ਚ ਤੋਕੜ ਦੀ ਤੁਸੀਂ ਦੇਖੀ ਹੋਣੀ ਹੈ ਵੀ ਮਿਲਕਿੰਗ ਮਸ਼ੀਨ ਨਾਲ ਵੀ ਹੁੰਦੀ ਰਹੀ ਹੈ। ਥਣ ਵੀ ਇਹਦਾ ਗਾਵਾਂ ਵਾਂਗੂ ਬੜਾ ਸੋਹਣਾ, ਢਾਂਚਾ ਭਾਰਾ ਹੈ ਦੋਸਤੋ, ਵੱਡੇ ਸਟਰਕਚਰ ਦੀ ਹੈ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ। ਪਸਮਾ ਕੇ ਵੀ ਤੁਹਾਨੂੰ ਇਹ ਦਿਖਾਉਣੀ ਹੈ ਮੱਝ, ਸਟਰਕਚਰ ਜ਼ਰੂਰ ਨੋਟ ਕਰ ਲਿਓ। ਸੋ ਜੇ ਕਿਸੇ ਵੀਰ ਨੇ ਮੱਝ ਦਾ ਦੁੱਧ ਚੋਣਾ ਹੈ ਤੇ ਉਹਨੂੰ ਚੋਣ ਦੀ ਦਿੱਕਤ ਆਉਂਦੀ ਹੈ, ਗਾਵਾਂ ਰੱਖੀਆਂ ਹੋਈਆਂ, ਤਾਂ ਇਹ ਮਿਲਕਿੰਗ ਮਸ਼ੀਨ ਨਾਲ ਇਹਦੀ ਚੁਆਈ ਹੋ ਜੂਗੀ। ਇੱਥੋਂ ਹੀ ਘੁਮਾ ਲਾ ਬਈ। ਬਾਕੀ ਲੰਬਾਈ ਨੋਟ ਕਰਿਓ ਜੇ ਮੱਝ ਦੀ ਕਿੰਨੀ ਕੁ ਚੰਗੀ ਹੈ। 1,65,000 ਦੀ ਬਾਈ ਕਹਿੰਦਾ ਮੱਝ ਦਿਆਂਗੇ। ਪਿੰਡ ਦੇ ਵਿੱਚੋਂ ਬਾਈ ਨੇ ਖਰੀਦੀ ਆ, ਆਪਦੇ ਪਿੰਡ ਦੇ ਵਿੱਚੋਂ ਹੀ। ਸੋ ਥਣਾਂ 'ਚ ਬਿੱਥੀ ਦੋਨਾਂ ਸਾਈਡ ਤੋਂ ਸੇਮ ਹੈ। ਹਵਾਨੇ ਦਾ ਆਕਾਰ ਉੱਤੋਂ ਸ਼ੁਰੂ ਹੁੰਦਾ ਗਾਵਾਂ ਵਾਂਗੂ, ਕਾਫੀ ਵੱਡਾ ਹਵਾਨਾ ਹੈ। ਢਾਂਚੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ। ਬਲਵਿੰਦਰ ਇੱਕ ਗੇੜਾ ਹੋਰ ਲਿਆਈ ਬਈ ਮੋੜ ਕੇ ਵਾਪਸ। ਸੋ ਹੁਣ ਇਹਦੀ ਬੈਕ ਸਾਈਡ ਤੇ ਹੋ ਕੇ ਤੁਹਾਨੂੰ ਇਹਦਾ ਹਵਾਨਾ ਦਿਖਾ ਦਿਆਂ।
ਬਸ ਬੱਚਾ ਲਾ ਕੇ ਤੋਰ ਦਿਆਂਗੇ ਬਾਈ, ਪਸਮ ਕੇ ਬਹੁਤ ਸੋਹਣਾ ਡਿਜ਼ਾਈਨ ਹੈ।
ਠੀਕ, ਸੋ ਬੱਚਾ ਲਾ ਕੇ ਜਦੋਂ ਪਸਮ ਆਈ ਫੇਰ ਤੋਰ ਦਿਆਂਗੇ, ਪਰ ਤੁਸੀਂ ਕੇਰਾਂ ਦੇਖੋ, ਮੋੜ ਲਾਵੇ। ਸੋ ਇਵੇਂ ਤੁਸੀਂ ਇਸ ਮੱਝ ਨੂੰ ਦੇਖ ਲਓ। ਇਹ ਤੋਂ ਬਾਅਦ ਹੁਣ ਆਪਾਂ ਪਸਮਾਵਾਂਗੇ ਦੋਨਾਂ ਮੱਝਾਂ ਨੂੰ ਤੇ ਪਸਮਾ ਕੇ ਤੋਰ ਕੇ ਫੇਰ ਦਿਖਾ ਦਿਆਂਗੇ ਇੱਕ ਵਾਰ। ਸੋ ਇਹਦੀ ਡਿਮਾਂਡ 1,65,000 ਤੇ ਦੂਜੀ ਦੀ ਡਿਮਾਂਡ 1,25,000। ਸੋ 1 ਲੱਖ ਤੇ 2,90,000 ਡਿਮਾਂਡ ਬਣਦੀ ਹੈ ਜੋੜੇ ਦੀ। ਬਾਕੀ ਤੁਸੀਂ ਲਾ ਕੇ ਦੇਖੋ ਕਿਹੜਾ ਪਸ਼ੂ ਖਰੀਦਣਾ।
ਪਹਿਲਾਂ ਇਹਦਾ ਬੱਚਾ ਛੱਡਦੇ ਆ ਮੱਝ ਦਾ। ਪਹਿਲਾਂ ਥਣ ਐਵੇਂ ਵੀ ਦੇਖ ਲਓ ਤੇ ਪਸਮਾ 'ਚ ਵੀ ਥਣ ਦੇਖਿਓ ਜੇ ਵੀ ਕਿੱਦਾਂ ਦੀ ਕਰਦੀ ਹੈ। ਛੱਡ ਲਾ ਬਾਈ। ਪਰਲੇ ਪਾਸੇ ਤਾਂ ਥਣਾਂ ਦੇ ਉੱਤੇ ਨਾੜਾਂ, ਹਵਾਨੇ ਦੇ ਉੱਤੇ ਨਾੜਾਂ ਵੀ ਕਾਫੀ ਚੰਗੀਆਂ, ਚੰਗੇ ਦੁੱਧ ਵਾਲੀ ਮੱਝ ਆ ਦੋਸਤੋ। ਸੋ ਦੋਸਤੋ ਹੁਣ ਪਸਮਾ ਕੰਪਲੀਟ ਹੈ। ਇੱਕ ਵਾਰ ਥਣ ਤੁਹਾਨੂੰ ਦਿਖਾਵਾਂ, ਉਦੋਂ ਬਾਅਦ ਚ ਫਿਰ ਤੋਰਾਂਗੇ। ਤੇ ਇਹ ਵੀ ਹੈ ਵੀ ਨਾਲ ਬਾਈ ਕਹਿੰਦਾ ਵੀ ਇਹ ਦੋਨੇ ਪਾਸੇ ਬਿਠਾ ਲੈਂਦੀ ਹੈ, ਉਹ ਆਪਾਂ ਟਰਾਈ ਕਰਕੇ ਜ਼ਰੂਰ ਦੇਖਾਂਗੇ। ਤੁਸੀਂ ਇੱਕ ਵਾਰ ਪਸਮਾ ਦੇ ਵਿੱਚ ਥਣ ਦੇਖੋ, ਹਵਾਨਾ ਦੇਖੋ ਕਿੱਦਾਂ ਦਾ ਰੁੱਖ ਹੈ। ਨੇੜੇ ਤੋਂ ਥਣ ਦਿਖਾਊਂਗਾ ਮੈਂ ਬਹਿਣੀ ਵਾਲੇ ਪਾਸੇ ਤੋਂ, ਤੇ ਜਦੋਂ ਤੁਰੂਗੀ ਉਦੋਂ ਵੀ ਦੇਖੋ, ਜੋਸ਼ ਦੇਖੋ। ਬਲਵਿੰਦਰ ਬਾਈ ਮਾੜਾ ਹੁਣ ਤੁਸੀਂ ਇਹਦੇ ਥਣਾਂ ਦਾ ਜੋਸ਼ ਦੇਖੋ, ਇਸ ਸਾਈਡ ਤੋਂ ਵੀ ਥਣ ਦੇਖ ਲਓ। ਪਹਿਲਾਂ ਤੁਸੀਂ ਉਹ ਥਣ ਦੇਖਿਆ ਸੀ, ਹੁਣ ਤੁਸੀਂ ਪਸਮਾ 'ਚ ਥਣ ਦੇਖੋ।
ਇੱਧਰੋਂ
ਤੋਰੀ ਬਲਵਿੰਦਰ ਬਾਈ, ਇਧਰੋਂ ਵੀ ਇੱਕ ਵਾਰ ਦਿਖਾ ਦਈਏ ਤੁਹਾਨੂੰ, ਇਧਰੋਂ ਵੀ ਥਣ ਦੇਖੋ। ਇੱਥੋਂ ਹੀ ਆਈਡੀਆ ਹੋਣਾ ਹੁੰਦਾ ਦੱਸੋ ਦੁੱਧ ਵਾਲੀ ਮੱਝ ਦਾ। ਤੋਰ ਦੇ ਬਾਈ। ਸੋ ਇਹ ਤੋਂ ਬਾਅਦ 'ਚ ਧਾਰਾਂ ਵੀ ਮਾਰਾਂਗੇ, ਪਰ ਪਹਿਲਾਂ ਗੱਲ ਕੀਤੀ ਸੀ ਵੀ ਤੁਹਾਨੂੰ ਪਸਮਾ ਜ਼ਰੂਰ ਦਿਖਾਉਣਾ ਮੱਝ ਦਾ। ਢਾਂਚਾ ਬੜਾ ਵੱਡਾ ਦੱਸੋ, ਇਹ ਭਾਰੀ ਮੱਝ ਹੈ। ਤੇ ਹਵਾਨਾ ਤੁਸੀਂ ਹੁਣ ਫੇਰ ਦੇਖੋ ਪਸਮਾ ਦੇ ਨਾਲ।
ਰੋਕੀ ਮਾੜੀ ਜੀ ਮੈਂ ਇੱਥੇ ਤੇਰਾ
ਸੋ ਹੁਣ ਮੈਂ ਇਹ ਨਹੀਂ ਖੜੀ ਰਹਿੰਦੀ ਬਈ। ਸੋ ਖੜਨੀ ਖੁੜਨੀ ਦੀ ਬੜੀ ਚੰਗੀ, ਕਿਉਂਕਿ ਮਸ਼ੀਨੀ ਚੁਆਈ ਤੇ ਵੀ ਰਹੀ ਹੈ ਤੇ ਉਹਦੇ ਕਰਕੇ ਦੋਨੇ ਪੈਰ ਪਿਛਲੇ ਬਰਾਬਰ ਕਰਕੇ ਖੜ ਜਾਂਦੀ ਹੈ।
ਹੱਥ ਫੇਰ
ਹੁਣ ਹਵਾਨਾ ਦੇਖ ਸਕਦੇ ਹੋ ਤੁਸੀਂ। ਲਿਆ ਬਲਵਿੰਦਰ ਬਾਈ ਬੰਦ। ਸੋ ਇਹਦੀਆਂ ਧਾਰਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। 15 ਕਿਲੋ ਤੋਂ ਬਾਹਰ ਦੁੱਧ ਹਾਜ਼ਰ ਹੈ। ਚੋਣਾ ਤੁਸੀਂ ਆ ਕੇ ਦੇਖੋ, ਕਰਿਓ ਹਿੰਮਤ ਚੋਣ ਦੀ ਜ਼ਰੂਰ, ਕਿਉਂਕਿ ਫਿਰ ਤਸੱਲੀ ਰਹਿੰਦੀ ਆ ਆਪਦੇ ਮਨ ਨੂੰ ਜਿਹੜੇ ਘਰੋਂ ਪਸ਼ੂ ਖਰੀਦਦੇ ਆ। ਬਾਕੀ ਧਾਰਾਂ ਜਿਹੜੀਆਂ ਉਹ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਦੋਸਤੋ। ਸੋ ਦੋਸਤੋ ਦੇਖੋ, ਇਹ ਮੱਝ ਵੀ ਦੋਨੇ ਪਾਸੇ ਬਿਠਾ ਕੇ ਮਿਲਕਿੰਗ ਕਰਵਾ ਲੈਂਦੀ ਹੈ। ਤੇ ਮੈਨੂੰ ਇਹਦੀ ਖੂਬੀ ਇਹ ਲੱਗੀ ਵੀ ਇਹ ਗਾਵਾਂ ਨੂੰ ਮਿਲਕਿੰਗ ਮਸ਼ੀਨ ਤੇ ਵੀ ਇਹਦੀ ਚੁਆਈ ਹੁੰਦੀ ਹੈ। ਪੋਲੀ ਧਾਰ ਆ ਬਿਲਕੁਲ, ਤੇ ਦੋਨੇ ਪਾਸੇ ਵੀਰ ਬੈਠੇ ਆ।
ਬਹੁਤ
ਸਹੀ ਹੈ,
ਕੋਈ ਚੱਕਰ ਹੀ ਨਹੀਂ, ਧਾਰ ਬਹੁਤ ਬੁਰੀ ਹੈ।
ਠੀਕ ਹੈ। ਸੋ ਇਹ ਦੱਸੋ ਮੱਝ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਇਹ ਤੋਂ ਬਾਅਦ ਚ ਦੂਜੀ ਝੋਟੀ ਵੀ ਪਸਮਾ ਕੇ ਦਿਖਾ ਦਈਏ, ਫਿਰ ਇਹਦੀ ਸ਼ਾਰਟ ਵੀਡੀਓ ਤਿਆਰ ਕਰਾਂਗੇ, ਉਹਦੇ ਚ ਪੂਰਾ ਦੁੱਧ ਦਿਖਾਊਂਗਾ। ਹਾਂ ਦੋਸਤੋ, ਇਸ ਝੋਟੀ ਦਾ ਵੀ ਪਸਮਾ ਤੁਸੀਂ ਇੱਕ ਵਾਰ ਦੇਖ ਲਓ। ਤੋਰਾਂਗੇ ਇਹਨੂੰ ਵੀ ਆਪਾਂ। ਹਵਾਨਾ ਕਿਉਂਕਿ ਪਸਮਾ ਨਾਲ ਨਿਖਰਦਾ ਹੁੰਦਾ ਮੱਝ ਦਾ, ਖਾਸ ਕਰਕੇ ਜੋਸ਼ ਪਾ ਜਾਂਦਾ ਪਸ਼ੂ ਹਵਾਨੇ ਦੇ ਵਿੱਚ। ਧਾਰਾਂ ਵੀ ਮਾਰ ਦਿਆਂਗੇ ਵੀਡੀਓ ਦੇ ਵਿੱਚ। ਬਾਕੀ ਜਿਹੜਾ ਦੁੱਧ ਬਾਰੇ ਮੈਂ ਗੱਲ ਕੀਤੀ ਸੀ, ਦੂਜੀ ਮੱਝ ਦਾ ਜਿਹੜਾ ਦੁੱਧ ਹੈ ਉਹ ਜਿੰਨੀਆਂ ਕੁ ਧਾਰਾਂ ਮਾਰੀਆਂ ਓਨਾ ਹੀ ਬਾਲਟੀ 'ਚ ਰੋਕ ਲਿਆ, ਕਿਉਂਕਿ ਉਹ ਤੋਂ ਬਾਅਦ 'ਚ ਸ਼ਾਰਟ ਵੀਡੀਓ ਦਿਖਾਉਣੀ ਹੈ, ਉਹਦੇ 'ਚ ਸਾਰੀ ਚੋ ਕੇ ਦਿਖਾਵਾਂਗੇ ਮੱਝ। ਉਹ ਸ਼ੌਂਕੀਆ ਬਣਾਉਣੀ ਵੀਡੀਓ। ਪਰ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ ਪਸਮਾ ਦੇ ਵਿੱਚ। 1.25 ਲੱਖ ਰੁਪਇਆ ਡਿਮਾਂਡ ਹੈ ਦੋਸਤੋ, ਤੇ ਬਿਊਟੀ ਵੀ ਹੈ। ਦੁੱਧ ਤੁਸੀਂ ਚੋ ਲਿਓ ਜਿਹੜੇ ਹਿਸਾਬ ਤੇ ਬਾਈ ਹੋਰੀ ਦੱਸਦੇ ਆ, ਤੇ ਦੁੱਧ ਵੀ ਚੰਗੇ ਵਾਲੀ ਹੈ। ਹੋ ਜਿਹੜੀ ਮੱਝ ਦਾ ਦੁੱਧ ਚੋਇਆ ਸੀ, ਕਿਉਂਕਿ ਸ਼ਾਰਟ ਵੀਡੀਓ 'ਚ ਲਾਉਣੀ ਹੈ ਇਹ ਵੀਡੀਓ, ਤੇ ਬਾਲਟੀ 'ਚ ਹੀ ਰੱਖ ਲਿਆ ਆਪਾਂ। ਸੋ ਸਾਈਡ ਤੇ ਇਸ ਮੱਝ ਦੀਆਂ ਜਿਹੜੀਆਂ ਧਾਰਾਂ ਉਹ ਖਾਲੀ ਬਾਲਟੀ 'ਚ ਮਾਰਾਂਗੇ ਆਪਾਂ।
ਕਰਨ ਲਿਆ ਪਲਟੀ।
ਸੋ ਬਹੁਤ ਸੋਹਣੀ ਝੋਟੀ ਦੋਸਤੋ ਇਹ ਵੀ, ਜਿਹਦੀਆਂ ਹੁਣ ਧਾਰਾਂ ਮਾਰਨ ਲੱਗੇ ਆ। ਦੂਜਾ ਸੂਆ, ਤਾਜੀ ਸੂਈ ਵੀ ਹੈ, ਚੰਗੇ ਦੁੱਧ ਤੇ ਚੱਲ ਪਈ ਹੈ ਕਰਮਾਂ ਵਾਲੀ। ਬਾਕੀ ਤੁਸੀਂ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਕੰਮ ਕਰੂਗੀ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਇਸ ਝੋਟੀ ਨੂੰ। ਧਾਰਾਂ ਪਹਿਲਾਂ ਦੇਖ ਲਓ, ਅਗਾੜੀ ਦੇ ਵਿੱਚੋਂ ਧਾਰਾਂ। ਬਲਵਿੰਦਰ, ਪਿਛਲੇ ਥਣਾਂ 'ਚ ਵੀ ਮਾਰਦੀ ਧਾਰਾਂ ਦੇ। ਇਹ ਪਿਛਲੇ ਥਣਾਂ 'ਚ ਧਾਰਾਂ। ਲਗਭਗ 10 ਮਿੰਟ ਦੀ ਵੀਡੀਓ ਹੋ ਗਈ ਹੈ ਦੋਸਤੋ, ਤੇ ਹੁਣ ਆਪਾਂ ਵੀਡੀਓ ਇਹ ਰੋਕ ਦਿੰਨੇ ਆ। ਸ਼ਾਰਟ ਵੀਡੀਓ ਆਪਣਾ ਸ਼ੌਂਕ ਹੈ ਤੇ ਉਹ ਤੁਹਾਨੂੰ ਚਲਾ ਕੇ ਮੈਂ ਦਿਖਾਈ ਦਿੰਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਦੋ ਮੱਝਾਂ ਹੈ, ਜਿਹੜੀ ਮਰਜ਼ੀ ਖਰੀਦ ਲਿਓ ਜੇ ਆ ਕੇ ਦੇਖ ਲਿਓ। ਧੰਨਵਾਦ।